ਅੱਜ ਦੇ ਇਸ ਟਰੈਕਟਰ ਮਾਰਚ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਕੱਤਰ ਹੋਏ ਮੇਰੇ ਕਿਸਾਨ ਵੀਰੋ, ਅੱਜ ਦਾ ਜਿਹੜਾ ਇਹ ਮੁੱਖ ਏਜੰਡਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਦੇ ਅਨੁਸਾਰ ਪੂਰੇ ਦੇਸ਼ ਦੇ ਵਿੱਚ ਚੋਣਾਂ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨ ਦਾ ਏਜੰਡਾ ਹੈ, ਜਿਸ ਨੂੰ ਅਸੀਂ ਅੱਜ ਲਾਗੂ ਕਰਨ ਜਾ ਰਹੇ ਹਾਂ। ਸਵਾਲ ਇਹ ਹੈ ਕਿ ਇਹਦਾ ਵਿਰੋਧ ਕਿਉਂ ਕਰਨਾ? ਵੱਖ-ਵੱਖ ਬੁਲਾਰੇ ਇਹਦੇ ਬਾਰੇ ਦੱਸ ਰਹੇ ਆ। ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਕਿ ਸਾਡੇ ਲਈ ਇੱਕ ਪ੍ਰਸ਼ਨਾਵਲੀ ਸਾਨੂੰ ਉਹ ਪ੍ਰਸ਼ਨ ਦਿੱਤੇ ਆ ਕਿ ਇਹ ਪ੍ਰਸ਼ਨ ਜਿਹੜੇ ਆ, ਹਰ ਕਿਸਾਨ ਦਾ ਫਰਜ਼ ਬਣਦਾ ਵੀ ਜਿੱਥੇ ਵੀ ਬੀਜੇਪੀ ਦਾ ਉਮੀਦਵਾਰ ਕਿਸੇ ਪਿੰਡ ਦੇ ਵਿੱਚ, ਕਿਸੇ ਮੁਹੱਲੇ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਉਹ ਆਉਂਦਾ, ਭਾਵੇਂ ਸਾਡੇ ਚਾਰ ਕਿਸਾਨ ਹੀ ਹੋਣ ਉੱਥੇ, ਉਹ ਇਹ ਸਵਾਲ ਜ਼ਰੂਰ ਜਿਹੜੇ ਉਹਨੂੰ ਕਰਨ ਵੀ ਇਹਨਾਂ ਸਵਾਲਾਂ ਦਾ ਜਵਾਬ ਦਿਓ। ਜੇ ਉਹ ਜਵਾਬ ਦੇਣ ਦੇ ਸਮਰੱਥ ਹੈ ਤਾਂ ਫਿਰ ਉਹਨੂੰ ਸਵਾਲ ਕਰੋ ਵੀ ਫਿਰ ਤੈਨੂੰ ਵੋਟ ਕਿਉਂ? ਕਿਉਂਕਿ ਇਹ ਸਵਾਲਾਂ ਦੇ ਵਿੱਚ ਸਾਡਾ ਪਹਿਲਾ ਸਵਾਲ ਆ ਕਿ ਕਿਸਾਨਾਂ ਨੂੰ ਸ਼ਾਂਤਮਈ ਅੰਦੋਲਨ ਕਰਨ ਦਾ ਅਧਿਕਾਰ ਆ, ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਕਿਸ ਕਰਕੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ? ਐਮਐਸਪੀ ਤੇ ਸਵਾਮੀਨਾਥਨ ਦੀ ਕਮਿਸ਼ਨ ਦੀ ਜਿਹੜੀ ਰਿਪੋਰਟ ਆ, ਇਹਨੂੰ ਇਹ ਭਾਜਪਾ ਨੇ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਦਰਜ ਕਰਕੇ ਤੇ ਬਾਅਦ ਦੇ ਵਿੱਚ ਉਸ ਤੋਂ ਮੁਕਰੀ। ਇਹ ਸਵਾਲ ਹੈ, ਕਿਉਂ ਮੁਕਰੀ? ਇਹਦਾ ਇਹ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇਹ ਉਮੀਦਵਾਰ ਆ, ਉਹ ਜਵਾਬ ਦੇਣ। ਇਹ ਪੰਜਾਬ ਦਾ ਮੰਡੀਆਂ ਦਾ ਪ੍ਰਬੰਧ ਇਹ ਤੋੜਿਆ ਜਾ ਰਿਹਾ, ਕਿਉਂ? ਇਹ ਜਿਹੜਾ ਮੰਡੀਆਂ ਦਾ ਪ੍ਰਬੰਧ ਆ, ਇਹ ਜਿਹੜੇ ਪ੍ਰਾਈਵੇਟ ਸੈਲੋ ਨੇ, ਉਹਨਾਂ ਨੂੰ ਖਰੀਦਣ ਦਾ ਅਧਿਕਾਰ ਦਿੱਤਾ ਜਾ ਰਿਹਾ, ਵੇਚਣ ਦਾ ਅਧਿਕਾਰ ਦਿੱਤਾ ਜਾ ਰਿਹਾ, ਅਨਾਜ ਨੂੰ ਭੰਡਾਰ ਕਰਨ ਦਾ ਅਧਿਕਾਰ ਦਿੱਤਾ ਜਾ ਰਿਹਾ, ਕਿਉਂ? ਇਹ ਦੇਸ਼ ਦੇ ਜਿਹੜੇ ਜਿਹੜੇ ਕਾਰਪੋਰੇਟ ਨੇ, ਉਹਨਾਂ ਕਾਰਪੋਰੇਟਾਂ ਦਾ ਜਿਹੜਾ ਆ ਕਰੋੜਾਂ ਅਰਬਾਂ ਰੁਪਈਆ ਦੇ ਉੱਤੇ ਉਹਨਾਂ ਦੇ ਕਰਜ਼ੇ ਤੇ ਲੀਕ ਫੇਰੀ ਗਈ ਆ, ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ ਕਿਉਂ ਨਹੀਂ? ਕੀ ਇਹ ਦੇਸ਼ ਵਿਰੋਧੀ ਨੇ? ਕਿਉਂ? ਇਹ ਸਵਾਲ ਆਪਾਂ ਉਹਨਾਂ ਨੂੰ ਜਿਹੜਾ ਉਹ ਕਰਨਾ ਆ। ਇਸ ਤੋਂ ਇਲਾਵਾ ਜਿਹੜੇ ਮੇਰੇ ਸਾਥੀ ਗੱਲ ਦੱਸਣਗੇ।
India Crime News, जुल्म के खिलाफ जंग। आप देख रहे हैं India Crime News.